ਤਿਸ ਕੀ ਕਰ ਆਸ। ਸਰਬ ਜੁਗੀ ਪ੍ਰਤਿਪਾਲਿਆ। ਸਰਬ ਜੁਗੀ ਪ੍ਰਤਿ।
ਪਰਮੇਸ਼ਰ ਪਰਮਾਤਮਾ ਦੇ ਨਾਮ ਦਾ ਅਭਿਆਸ ਕਰਾਂਗੇ, ਆਪਣੇ ਅੰਦਰ ਵੜਨ ਦੀ ਕੋਸ਼ਿਸ਼ ਕਰਾਂਗੇ, ਤਾਂ ਫਿਰ ਇਹ ਜੀਵ ਨੂੰ ਅੰਦਰੋਂ ਪਰਮੇਸ਼ਰ ਪਰਮਾਤਮਾ ਦੇ ਨਾਮ ਰੂਪੀ ਗਿਆਨ ਹੋ ਜਾਂਦਾ ਹੈ। ਨਾਮ ਤੇਰੇ ਕੀ ਜੋਤ ਲਗਾਈ ਭਇਓ ਉਜਿਆਰੋ ਪਵਨ ਸਗਲਾਰੇ। ਜਦ ਤੱਕ ਅਸੀਂ ਆਪਣੇ ਹਿਰਦੇ ਦੇ ਵਿੱਚ ਪਰਮਾਤਮਾ ਦੇ ਨਾਮ ਰੂਪੀ ਜੋਤ ਨੂੰ ਨਹੀਂ ਜਗਾਉਂਦੇ, ਜਦ ਤੱਕ ਇਸ ਜੀਵ ਦੇ ਅੰਦਰ ਉਹ ਪਰਮਾਤਮਾ ਦਾ ਨਾਮ ਰੂਪੀ ਪ੍ਰਕਾਸ਼ ਨਹੀਂ ਹੁੰਦਾ। ਪ੍ਰਕਾਸ਼ ਉਦੋਂ ਹੋਣਾ ਹੈ ਜਦੋਂ ਅਸੀਂ ਪਰਮਾਤਮਾ ਦੇ ਨਾਮ ਪ੍ਰਭੂ ਦਾ ਸਿਮਰਨ ਕਰਾਂਗੇ। ਇਹ ਬੜੇ ਔਖੇ ਖਤਮ ਹੁੰਦੇ ਨੇ। ਅਸੀਂ ਵਾਰ-ਵਾਰ ਜੂਨਾਂ ਦੇ ਵਿੱਚ ਪੈਂਦੇ ਹਾਂ। ਸਾਨੂੰ ਇਹ ਸਮਾਂ ਬਖਸ਼ਿਸ਼ ਕੀਤਾ ਹੈ, ਮਨੁੱਖਾ ਜੀਵਨ ਬਖਸ਼ਿਸ਼ ਕੀਤਾ ਹੈ ਉਸ ਪਰਮੇਸ਼ਰ ਪਰਮਾਤਮਾ ਨੂੰ ਮਿਲਣੇ ਵਾਸਤੇ, ਤਾਂ ਅਸੀਂ ਆਪਣੇ ਚੁਰਾਸੀ ਦੇ ਚੱਕਰ ਨੂੰ, ਜਨਮ ਮਰਨ ਦੇ ਗੇੜ ਨੂੰ ਖਤਮ ਕਰ ਸਕਦੇ ਹਾਂ ਜੇ ਚੁਰਾਸੀ ਦੇ ਚੱਕਰ ਤੋਂ ਬਚ। ਜਿਵੇਂ ਸਤਿਗੁਰ ਕਬੀਰ ਮਹਾਰਾਜ ਜੀ ਸਮਝਾ ਰਹੇ ਨੇ, ਕਬੀਰ ਮਾਨਸ ਜਨਮ ਦੁਰਲੱਭ। ਇਹ ਮਨੁੱਖਾ ਜੀਵਨ ਮਿਲਿਆ ਹੈ, ਵਾਰ ਵਾਰ ਨਹੀਂ ਮਿਲਣਾ। ਜਿਵੇਂ ਇੱਕ ਪੇੜ ਨੂੰ ਫਲ ਲਾ ਲਾ ਕੇ ਜ਼ਮੀਨ ਤੇ ਪੱਕ ਕੇ ਗਿਰ, ਜੇਕਰ ਸਾਨੂੰ ਮਨੁੱਖਾ ਜੀਵਨ ਮਿਲਿਆ ਸੀ, ਮਨੁੱਖੇ ਜੀਵਨ ਨੂੰ ਪ੍ਰਾਪਤ ਕਰਕੇ ਵੀ ਉਸ ਮਾਲਕ ਨੂੰ ਨਹੀਂ ਮਿਲ ਸਕੇ, ਪਰਮਾਤਮਾ ਨੂੰ ਨਹੀਂ ਮਿਲ ਸਕੇ, ਤਾਂ ਫਿਰ ਚੁਰਾਸੀ ਲੱਖ ਜੂਨ ਦੇ ਵਿੱਚ ਪੈ ਜਾਵਾਂਗੇ। ਦੁਬਾਰਾ ਇਹ ਮੌਕਾ ਦੇ ਸਕਦਾ ਹੈ ਕਿ ਭਾਈ ਇਸ ਜੀਵ ਨੇ ਪਰਮਾਤਮਾ ਦੇ ਨਾਮ ਦੀ ਬੰਦਗੀ ਕੀਤੀ ਹੈ, ਸਿਮਰਨ ਕੀਤਾ ਹੈ, ਮਾਲਕ ਨੂੰ ਮਿਲਣੇ ਦੀ ਕੋਸ਼ਿਸ਼ ਕੀਤੀ ਹੈ, ਤੇ ਇਸ ਨੂੰ ਇੱਕ ਹੋਰ ਜਾਮਾ ਮਨੁੱਖਾ ਦਿੱਤਾ ਜਾਵੇ ਤਾਂ ਕਿ ਇਹ ਜੀਵ ਜੋ ਅਧੂਰਾ ਹੈ ਉਹ ਪੂਰਾ ਹੋ ਸਕੇ, ਉਸ ਪਰਮੇਸ਼ਰ ਪਰਮਾਤਮਾ ਨੂੰ ਮਿਲ ਸਕੇ। ਜਿਹੜੀ ਇਹਨੇ ਪਿਛਲੇ ਜਨਮ ਦੇ ਵਿੱਚ ਕੋਸ਼ਿਸ਼ ਕੀਤੀ, ਨਹੀਂ ਮਿਲ ਸਕਿਆ, ਤੇ ਫਿਰ ਇਸ ਨੂੰ ਦੁਬਾਰਾ ਜਾਮਾ ਪਰਮੇਸ਼ਰ ਉਹ ਪਰਮਾਤਮਾ ਬਖਸ਼ ਦਿੰਦਾ ਹੈ। ਪਰ ਜੇਕਰ ਅਸੀਂ ਉਸ ਮਾਲਕ ਦੇ ਰਸਤੇ ਤੇ ਚੱਲਾਂਗੇ, ਪਰਮਾਤਮਾ ਦੀ ਬੰਦਗੀ ਕਰਾਂਗੇ, ਸਿਮਰਨ ਕਰਾਂਗੇ, ਫਿਰ ਹੀ ਸਾਨੂੰ ਮਨੁੱਖਾ ਜੀਵਨ ਦੁਬਾਰਾ ਮਿਲ ਸਕਦਾ ਹੈ ਪਰਮਾਤਮਾ ਨੂੰ ਮਿਲਣ ਵਾਸਤੇ। ਨਹੀਂ ਤਾਂ ਇਹ ਜੀਵ ਆਤਮਾ ਜਨਮਾਂ ਜਨਮਾਂ ਤੋਂ ਵਿਛੜੀ ਹੋਈ ਹੈ ਮਾਲਕ।